ਤੁਸੀਂ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਹੋ ਤੇ ਬਲਾਕ ਕਾਂਗਰਸ ਦੇ ਪ੍ਰਧਾਨ ਹੋ। ਤੁਹਾਡੇ ਬਲਾਕ ਦੇ ਵਿੱਚ ਦੋ ਸੀਟਾਂ ਸੀ, ਦੋਨੇ ਕਾਂਗਰਸ ਪਾਰਟੀ ਹਾਰ ਗਈ, ਕਾਰਨ ਕੀ ਬਣਿਆ?
ਹਾਰ ਜਿੱਤ ਬਾਅਦ ਦੀ ਗੱਲ ਹੈ, ਬੰਦਾ ਨਿੱਤਰਿਆ, ਲੜਿਆ, ਪਰ ਉੱਥੇ ਜਿੱਡੇ ਥੰਮ ਸੀ ਕਾਂਗਰਸ ਜਿਹਨਾਂ ਲੜਨਾ ਚਾਹੀਦਾ ਉਹ ਨਹੀਂ ਲੜੇ।
ਹੂੰ
ਸਾਡੇ ਨਾਲ ਸਾਡਾ ਭਾਈਚਾਰਾ, ਐਸਸੀ ਭਾਈਚਾਰਾ, ਜਿਹਨੇ ਇੰਨੀ ਸਪੋਰਟ ਸਾਨੂੰ ਕੀਤੀ ਆ, ਇੰਨਾ ਸਾਡੇ ਖਾਤਰ ਮਿਹਨਤ ਕੀਤੀ ਆ, ਪੂਰਾ ਡਟ ਕੇ ਖੜਿਆ, ਚਾਹੇ ਸਾਡੇ ਜਿਹੜੇ ਥੰਮ ਸੀ ਉਹ ਜਿਨ੍ਹਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਉਹ ਨਹੀਂ ਲੜੇ। ਈਰਖਾਵਾਦੀ ਵਾਲੇ ਮੈਨੂੰ ਮੈਨੂੰ ਥੱਲੇ ਲਾਉਣ ਦੇ ਮਾਰੇ ਜੋ ਬਲਬੀਰ ਸਿੰਘ ਨੇ ਮਦਦ ਨਹੀਂ ਕੀਤੀ। ਜਿਹੜਾ ਕੈਂਡੀਡੇਟ ਆ ਕੇਵਲ ਸਿੰਘ, ਉਹ ਇੱਕ ਵਾਰੀ ਵੀ ਕਹਿ ਦੇਵੇ ਵੀ ਮੈਂ ਉਹਦੇ ਨਾਲ ਕਿਸੇ ਪਾਸਿਓਂ ਆਰਥਿਕ ਤੌਰ ਤੇ ਪਿੱਛੇ ਹਟਿਆ ਹੋਵਾਂ ਜਾਂ ਮੈਂ ਉਹਦੇ ਨਾਲ ਕਿਸੇ ਸਪੋਰਟ ਤੋਂ ਪਿੱਛੇ ਹਟਿਆ ਹੋਵਾਂ। ਉਹ ਬੰਦੇ ਨੇ ਕਈ ਕਹਿੰਦੇ ਆ ਜੀ ਇਹ ਆਪ ਕਿਉਂ ਨਹੀਂ ਇਲੈਕਸ਼ਨ ਲੜਿਆ। ਦੇਖੋ ਪਰਿਵਾਰ ਦੇ ਵਿੱਚ ਜਦੋਂ ਇਹੋ ਜਿਹੀ ਕੋਈ, ਮੈਂ ਤਾਂ ਮਹਾਰਾਜ ਅੱਗੇ ਬੇਨਤੀ ਕਰਦਾ, ਮਿੱਤਰ ਦੁਸ਼ਮਣ ਦੇ ਇਹੋ ਜਿਹੀ ਗੱਲ ਨਾ।
ਬਹੁਤ ਸਾਰੇ ਤੁਹਾਡੇ ਜਿਹੜੇ ਸੀਨੀਅਰ ਕਾਂਗਰਸੀ ਆਪਣੇ ਆਪ ਨੂੰ ਅਖਵਾਉਂਦੇ ਆ, ਉਹ ਆਮ ਆਦਮੀ ਪਾਰਟੀ ਦੇ ਬੂਥਾਂ ਤੇ ਨਜ਼ਰ ਆਏ, ਉਹਨਾਂ ਦੇ ਵਰਕਰ ਜਿਹੜੇ ਕੈਂਡੀਡੇਟ ਆ ਪ੍ਰਚਾਰ ਕਰਦੇ ਨਜ਼ਰ ਆਏ। ਤੁਸੀਂ ਆਪਣੀ ਹਾਈ ਕਮਾਂਡ ਨੂੰ ਨਹੀਂ ਦੱਸਿਆ?
ਉਹ ਮੈਂ ਸਾਡੇ ਕੋਲੋਂ ਭਾਵੇਂ ਵਾਲੇ ਬੰਦੇ ਨੇ ਟਿਕਟ ਲੈ ਲਈ, ਜਿਹੜਾ ਬਾਅਦ ਚੋਂ ਝਾੜੂ ਚੋਂ ਲੜਦਾ। ਬਾਅਦ ਜਦੋਂ ਅਸੀਂ ਜਦੋਂ ਸਾਡਾ ਲੜਾਈ ਦਾ ਟਾਈਮ ਹੈ ਤਾਂ ਜਦੋਂ ਅਸੀਂ ਟਿਕਟ ਦੇਣੀ, ਅਸੀਂ ਕਿਹਨੂੰ ਟਿਕਟ ਦਿੰਦੇ, ਤਾਂ ਭੱਜੀ ਗਏ। ਸਾਰੇ ਲੋਕਾਂ ਦੀ ਡਿਮਾਂਡ ਸੀ, ਮੰਗ ਸੀ ਕਿ ਤੁਸੀਂ ਇੱਕ ਵਾਰ ਚੰਨੀ ਨੂੰ ਲਿਆਓ। ਜੇ ਇੱਕ ਵਾਰ ਵੀ ਚੰਨੀ ਸਾਡਾ ਮੁੱਖ ਮੰਤਰੀ ਸਾਹਿਬ ਸਾਡੇ ਇੱਥੇ ਆ ਕੇ ਗੇੜਾ ਦੇ ਜਾਂਦੇ ਤਾਂ ਇਹ ਹੋਰ ਸਥਿਤੀ ਹੋਣੀ ਸੀ।
ਪਰ ਤੁਹਾਡੀ ਪਾਰਟੀ ਤੇ ਤੁਹਾਡੇ ਤੇ ਦੋਸ਼ ਲੱਗਦਾ ਰਿਹਾ ਕਿ ਤੁਹਾਡੇ ਜਿਹੜੇ ਲੀਡਰ ਸੀ ਪਿੰਡ ਪੱਧਰ ਦੇ, ਉਹਨਾਂ ਨੇ ਆਪਣਾ ਕੈਂਡੀਡੇਟ ਵੀ ਆਮ ਆਦਮੀ ਪਾਰਟੀ ਨੂੰ ਗਿਫਟ ਕਰਤਾ ਤੇ ਉਹਨਾਂ ਦੇ ਬੂਥ ਵੀ ਲਾ ਲਏ ਤੇ ਉਹਨਾਂ ਦਾ ਪ੍ਰਚਾਰ ਵੀ ਕਰਤਾ।
ਐਸਸੀ ਭਾਈਚਾਰੇ ਤੋਂ ਚੇਅਰਮੈਨ ਲਾਇਆ ਹੈ ਸਾਹਨੇਵਾਲ, ਉਹ ਸਾਡਾ ਉਹਦੇ ਵਿੱਚ ਬੈਠਾ, ਝਾੜੂ ਵਾਲਿਆਂ ਦੇ ਵਿੱਚ ਬੈਠਾ ਵਾ, ਬੈਠ ਕੇ ਉਹ ਮੰਤਰੀ ਨਾਲ ਫੋਟੋਆਂ ਪਾ ਰਿਹਾ ਵਾ ਉੱਥੇ। ਪਰ ਅਸੀਂ ਕਰ ਬੰਦਾ ਕਰ ਕੀ ਸਕਦਾ?
ਬਲਾਕ ਪ੍ਰਧਾਨ ਹੋ ਤੁਸੀਂ, ਆਪਣੀ ਹਾਈ ਕਮਾਂਡ ਨੂੰ ਇਹਨਾਂ ਲੋਕਾਂ ਦੇ ਬਾਰੇ ਦੱਸੋਗੇ ਜਿਨ੍ਹਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ?
ਹਾਂ ਜ਼ਰੂਰ ਪੂਰਾ ਲਿਖਤੀ ਰੂਪ ਦਿਆਂਗੇ ਵੀ ਇੱਥੇ ਤੋਂ ਸਾਨੂੰ ਆਹ ਪ੍ਰੋਬਲਮ ਆਈਆਂ ਨੇ, ਉਹਦਾ ਅਸੀਂ ਕੋਈ ਜ਼ਰੂਰ ਅਸੀਂ ਐਕਸ਼ਨ ਲਵਾਂਗੇ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਤਿੰਨ ਸੀਟਾਂ ਸੀ, ਜਿਨ੍ਹਾਂ ਦੇ ਵਿੱਚ ਇੱਕ ਕਾਂਗਰਸ ਪਾਰਟੀ ਨੇ ਜਿੱਤੀ ਹੈ, ਇੱਕ ਸ਼੍ਰੋਮਣੀ ਅਕਾਲੀ ਦਲ, ਇੱਕ ਤੇ ਇੱਕ ਇੱਕ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਜਿੱਤੀ ਹੈ। ਇਸ ਜਿੱਤ ਹਾਰ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਕਾਂਗਰਸ ਪਾਰਟੀ ਦੇ ਬਲਾਕ ਦੇ ਪ੍ਰਧਾਨ ਨੇ, ਸਾਬਕਾ ਚੇਅਰਮੈਨ ਨੇ ਬਲਾਕ ਸੰਮਤੀ ਦੇ। ਗੱਲਬਾਤ ਕਰਦੇ ਹਾਂ ਕਿ ਆਖਰ ਤਿੰਨ ਸੀਟਾਂ ਦੇ ਵਿੱਚੋਂ ਕਾਂਗਰਸ ਪਾਰਟੀ ਮੌਜੂਦਾ ਚੇਅਰਮੈਨ ਵੀ ਸੀਗੇ ਤੇ ਬਹੁਤ ਸਾਰੇ ਸਰਪੰਚ ਪੰਚ ਵੀ ਸੀਗੇ, ਆਖਰ ਦੋ ਸੀਟਾਂ ਕਿਉਂ ਹਾਰੀ? ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਬਾਈ ਜੀ, ਤੁਸੀਂ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਹੋ ਤੇ ਬਲਾਕ ਕਾਂਗਰਸ ਦੇ ਪ੍ਰਧਾਨ ਹੋ। ਤੁਹਾਡੇ ਬਲਾਕ ਦੇ ਵਿੱਚ ਦੋ ਸੀਟਾਂ ਸੀ, ਦੋਨੇ ਕਾਂਗਰਸ ਪਾਰਟੀ ਹਾਰ ਗਈ, ਕਾਰਨ ਕੀ ਬਣਿਆ?
ਕਾਰਨ ਸਭ ਤੋਂ ਵੱਡਾ ਇਹ ਰਿਹਾ ਕਿ ਇੱਕ ਤਾਂ ਸਮਾਂ ਬਹੁਤ ਘੱਟ ਸੀ,
ਹੂੰ
ਦੂਜਾ ਕਾਰਨ ਇਹ ਆ ਕਿ ਜਿਹੜੇ ਅਸੀਂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਆ, ਉਹ ਸੰਮਤੀਆਂ ਦੇ ਸਿਰ ਤੇ ਜਿੱਤਿਆ ਜਾਂਦਾ।
ਹੂੰ।
ਅਸੀਂ ਸਹੀ ਮਾਇਨਿਆਂ 'ਚ ਸੰਮਤੀਆਂ ਦੀ ਸਹੀ ਚੋਣ ਨਹੀਂ ਕਰ ਸਕੇ।
ਹੂੰ।
ਹੁਣ ਅਸੀਂ ਪਰੇ ਬਲੀਵਾਲ ਤੋਂ ਚੱਲਾਂਗੇ। ਬਲੀਵਾਲ ਸਾਡੀ ਜਨਰਲ ਸੀ।
ਹੂੰ।
ਧੰਨਵਾਦ ਉਹ ਗਰੀਬ ਬੰਦੇ ਦਾ, ਹੱਥ ਜੋੜ ਕੇ ਉਹਨੂੰ ਬੇ ਨਿਮਰਤਾ ਨਾਲ ਉਹਦਾ ਸਤਿਕਾਰ ਕਰਦੇ ਆ ਕਿ ਜਨਰਲ ਹੁੰਦੇ ਵੀ ਸਾਡਾ ਐਸਸੀ ਭਾਈਚਾਰੇ ਚੋਂ ਇਲੈਕਸ਼ਨ ਲੜਿਆ। ਹਾਰ ਜਿੱਤ ਬਾਅਦ ਦੀ ਗੱਲ ਹੈ, ਬੰਦਾ ਨਿੱਤਰਿਆ, ਲੜਿਆ, ਪਰ ਉੱਥੇ ਜਿੱਡੇ ਥੰਮ ਸੀ ਕਾਂਗਰਸ ਜਿਹਨਾਂ ਲੜਨਾ ਚਾਹੀਦਾ ਉਹ ਨਹੀਂ ਲੜੇ।
ਹੂੰ। ਹੂੰ।
ਉਹ ਜਿਹੜਾ ਦੂਜਾ ਬੰਦਾ ਜ਼ਿਆਦਾ ਪੈਸੇ ਵਾਲਾ ਸੀ, ਪਰ ਉਹਨੇ ਮੁਕਾਬਲਾ ਕੀਤਾ, ਵੋਟਾਂ ਕੁਛ ਤੇ ਹਾਰ ਗਿਆ।
ਹੂੰ।
ਉਸ ਤੋਂ ਬਾਅਦ ਨਵਾਂ ਬੰਦਾ ਸੀ, ਚਲੋ ਜਿੰਨੀ ਵੋਟ ਉੱਥੋਂ ਦੀ ਉਹਦੀ ਉਹਦੀ ਘਟਣੀ ਸੀ, ਉਨੀ ਜ਼ਿਲ੍ਹਾ ਪ੍ਰੀਸ਼ਦ ਦੀ ਲਾਸ ਹੋਣੀ ਸੀ।
ਹੂੰ।
ਦੂਜੇ ਨੰਬਰ ਤੇ ਜੇ ਅਸੀਂ ਗੱਲ ਕਰਾਂਗੇ ਚੌਂਤੇ ਦੀ, ਉੱਥੇ ਨੋ ਡਾਊਟ ਸਾਡਾ ਬੰਦਾ ਦਿਲਪ੍ਰੀਤ ਦਲਵੀਰ ਸਿੰਘ ਸੀਗਾ। ਉਹਨੇ ਬਹੁਤ ਵਧੀਆ ਆਪਦੀ ਇਲੈਕਸ਼ਨ ਲੜੀ, ਇੰਨੀ ਵਧੀਆ ਇਲੈਕਸ਼ਨ ਲੜੀ, ਉਹ ਸੱਤ ਸੌ ਅੱਸੀ ਵੋਟਾਂ ਜਿੱਤਿਆ, ਉਹਨੇ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਵੱਧ ਗਈ।
ਹੂੰ।
ਤੀਜੇ ਨੰਬਰ ਤੇ ਸਾਡੇ ਕੋਲੇ ਮਾਛੀਆਂ ਆ ਗਿਆ, ਉੱਥੇ ਵੀ ਅਸੀਂ ਉਹ ਨਵਾਂ ਬੰਦਾ ਲਾਇਆ। ਮਾਛੀਆਂ ਦੇ ਵਿੱਚ ਸਾਡਾ ਥੋੜ੍ਹੇ ਜਿਹੇ ਕਈ ਕਾਰਨ ਹੋ ਗਏ, ਉੱਥੇ ਰਾਜਪੂਤ ਭਾਈਚਾਰੇ ਦਾ ਅਕਾਲੀ ਦਲ ਨੇ ਝੁਕਾਅ ਜ਼ਿਆਦਾ ਹੋ ਗਿਆ, ਸਾਨੂੰ ਉੱਥੋਂ ਲਾਸ ਹੋ ਗਿਆ। ਉੱਦਾਂ ਬੌਂਕੜਾ ਵੀ ਸਾਡੀ ਜਰਨਲ ਸੀਗੀ, ਲੇਡੀ ਜਰਨਲ ਸੀ, ਉੱਥੇ ਵੀ ਅਸੀਂ ਐਸਸੀ ਭਾਈਚਾਰੇ ਚੋਂ ਟਿਕਟ ਦੇ ਕੇ ਉਹਨੂੰ ਨਵਾਜਿਆ, ਉਹਨੇ ਵੀ ਪੂਰੀ ਮਿਹਨਤ ਕੀਤੀ। ਪਰ ਸਾਡਾ ਜਿਹੜਾ ਜਿਹੜਾ ਸਾਡੇ ਦਾ ਉਹਦੇ ਬਰਖਲਾਫ ਜਿਹਦਾ ਇਲੈਕਸ਼ਨ ਲੜਦੇ, ਉਹ ਇੱਕ ਸਕੂਲ ਦਾ ਮਾਲਕ ਸੀ, ਤਕੜਾ ਬੰਦਾ ਸੀ। ਉਹਨੇ ਜ਼ਿਆਦਾ ਪੈਸਾ ਹੋਣ ਕਰਕੇ ਸਾਨੂੰ ਉੱਥੋਂ ਜਿਹੜਾ ਕੋਈ ਸਾਡੇ ਲਈ ਹੋਣਾ ਸੀਗਾ ਉਹ ਨਾ ਹੋ ਸਕਿਆ। ਪਰ ਮੈਂ ਇੱਕ ਗੱਲ ਤੇ ਅੱਜ ਸੰਤੁਸ਼ਟ ਹਾਂ ਕਿ ਸਾਡੇ ਨਾਲ ਸਾਡਾ ਭਾਈਚਾਰਾ, ਐਸਸੀ ਭਾਈਚਾਰਾ, ਜਿਹਨੇ ਇੰਨੀ ਸਪੋਰਟ ਸਾਨੂੰ ਕੀਤੀ ਆ, ਇੰਨਾ ਸਾਡੇ ਖਾਤਰ ਮਿਹਨਤ ਕੀਤੀ ਆ, ਪੂਰਾ ਡਟ ਕੇ ਖੜਿਆ, ਚਾਹੇ ਸਾਡੇ ਜਿਹੜੇ ਥੰਮ ਸੀ ਉਹ ਜਿਨ੍ਹਾਂ ਨੂੰ ਇਲੈਕਸ਼ਨ ਲੜਨੇ ਚਾਹੀਦੇ ਉਹ ਨਹੀਂ ਲੜੇ।
ਹੂੰ।
ਮੈਂ ਆਪ ਖੁਦ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨੀ ਚਾਹੁੰਦਾ ਸੀ, ਪਰ ਮੇਰੇ ਚਾਰ ਮਹੀਨੇ ਪਹਿਲਾਂ ਮੇਰਾ ਬੇਟਾ ਸੀਗਾ, ਉਹ ਕੈਨੇਡਾ ਦੀ ਧਰਤੀ, ਸਾਰਿਆਂ ਨੂੰ ਪਤਾ ਵੀ ਉਹ ਚਲੇ ਗਿਆ। ਫਿਰ ਚੌਦਾਂ ਤਰੀਕ ਨੂੰ ਮੇਰੇ ਸਟੰਟ ਆਪਦੇ ਪੈ ਗਿਆ, ਮੈਨੂੰ ਪ੍ਰੋਬਲਮ ਆ ਗਈ ਸੀਗੀ ਆਪਣੇ ਹਾਰਟ ਦੀ, ਬਲੋਕੇਜ ਆ ਗਈ ਸੀ। ਮੈਨੂੰ ਡਾਕਟਰਾਂ ਨੇ ਕਿਹਾ ਸੀ ਵੀ ਛੇ ਹਫ਼ਤੇ ਤੂੰ ਬਿਲਕੁਲ ਕਿਤੇ ਜਾਣਾ ਨਹੀਂ ਤਾਂ ਰੈਸਟ ਕਰਨੀ ਹੈ। ਪਰ ਮੈਂ ਬਾਈ ਜੀ ਨੂੰ ਬੇਨਤੀ ਕੀਤੀ, ਕੇਵਲ ਸਿੰਘ ਨੂੰ, ਇਹਦੀ ਇਹਨਾਂ ਦੀ ਵਾਈਫ ਵੀ ਬਹੁਤ ਪ੍ਰੋਬਲਮ ਸੀ, ਕਿਉਂਕਿ ਕਿਸੇ ਨੂੰ ਪਤਾ ਨਹੀਂ, ਉਹ ਕੈਂਸਰ ਨਾਲ ਜੂਝਦੀ ਹੈ ਵਿਚਾਰੀ, ਉਹ ਕੈਂਸਰ ਸੀਗਾ। ਪਰ ਇਹਨੇ ਮੇਰਾ ਕਿਹਾ, ਮੇਰਾ ਮਾਣ ਰੱਖਿਆ, ਇਹ ਮੇਰੇ ਇਹ ਮੇਰੇ ਕਹਿਣ ਤੇ ਇਹਨੇ ਟਿਕਟ ਇਲੈਕਸ਼ਨ ਲੜਨ ਲਈ ਤਿਆਰ ਹੋਇਆ ਸੀ, ਟਿਕਟ ਦੇ ਕੇ ਇਹਨੂੰ ਇਲੈਕਸ਼ਨ ਲੜਾਈ। ਪਰ ਲੋਕ ਕਈ ਈਰਖਾਵਾਦੀ ਵਾਲੇ ਮੈਨੂੰ ਮੈਨੂੰ ਥੱਲੇ ਲਾਉਣ ਦੇ ਮਾਰੇ, ਜੋ ਬਲਵੀਰ ਸਿੰਘ ਨੇ ਮਦਦ ਨਹੀਂ ਕੀਤੀ। ਜਿਹੜਾ ਕੈਂਡੀਡੇਟ ਆ ਕੇਵਲ ਸਿੰਘ, ਉਹ ਇੱਕ ਵਾਰੀ ਵੀ ਕਹਿ ਦੇਵੇ ਵੀ ਮੈਂ ਉਹਦੇ ਨਾਲ ਕਿਸੇ ਪਾਸਿਓਂ ਆਰਥਿਕ ਤੌਰ ਤੇ ਪਿੱਛੇ ਹਟਿਆ ਹੋਵਾਂ, ਜਾਂ ਮੈਂ ਉਹਦੇ ਨਾਲ ਕਿਸੇ ਸਪੋਰਟ ਤੋਂ ਪਿੱਛੇ ਹਟਿਆ ਹੋਵਾਂ। ਜਿੰਨੇ ਦਿਨ ਇਲੈਕਸ਼ਨ ਰਹੀ ਆ, ਮੈਂ ਘਰੇ ਨਹੀਂ ਬੈਠਿਆ। ਮੈਨੂੰ ਬਲੱਡ ਪ੍ਰੈਸ਼ਰ ਵੀ ਮੇਰਾ ਕਈ ਵਾਰੀ ਵੱਧ ਜਾਂਦਾ, ਮੈਂ ਘਰੇ ਆਉਂਦਾ ਸੀ, ਫਟਾ ਕੇ ਰੋਟੀ ਖਾਂਦਾ ਸੀ, ਫਿਰ ਦੁਬਾਰਾ ਦਵਾਈ ਲੈਣੀ, ਫਿਰ ਨਾਲ ਤੁਰ ਪੈਣਾ। ਪਰ ਮੈਂ ਇੱਕ ਦਿਨ ਵੀ ਪਾਸਾ ਨਹੀਂ ਵੱਟਿਆ। ਹਾਂ, ਜਿੰਨਾ ਮੇਰੇ ਤਨ ਮਨ ਸੀ, ਮੈਂ ਪਾਰਟੀ ਮੇਰੇ ਲਈ ਮਾਂ ਵਾ, ਉਦੋਂ ਬਾਕੀ ਗੱਲਾਂ ਮੇਰੇ ਲਈ ਬਾਅਦ ਨੇ। ਪਾਰਟੀ ਮੇਰੇ ਲਈ ਮਾਂ ਵਾ, ਪਾਰਟੀ ਮਾਂ ਸਮਾਨ ਹੁੰਦੀ ਆ। ਜਿਹੜਾ ਬੰਦਾ ਪਾਰਟੀ ਨਾਲ ਨਹੀਂ ਖੜਦਾ, ਉਹ ਤਾਂ ਗਦਾਰ ਹੀ ਆ ਫਿਰ। ਉਹਦਾ ਅਸੀਂ ਕਿਹੜੀ ਕਿਹੜੀ ਉਹਨੂੰ ਕੈਟਾਗਰੀ 'ਚ ਰੱਖਾਂਗੇ? ਦੂਜੀ ਗੱਲ ਆ, ਜਿੱਥੇ ਕਿਤੇ ਸਾਨੂੰ ਪ੍ਰੋਬਲਮ ਆ ਗਈਆਂ, ਅਸੀਂ ਇੱਧਰੋਂ ਜਿੱਧਰੋਂ ਵੇਟ 'ਚੋਂ ਅਸੀਂ ਤਕਰੀਬਨ ਠੀਕ ਰਹੇ ਹਾਂ। ਪੰਜ ਸੌ ਵੋਟ ਸਾਡੀ ਆਪੋ ਵੀ ਹੋ ਗਈ ਸੀ। ਅਸੀਂ ਜਦੋਂ ਆ ਕੇ ਮਾਰ ਖਾਧੀ ਆ, ਤਾਂ ਜਿਵੇਂ ਹੁਣ ਇਹ ਭਾਮੀਆਂ ਦੇ ਵਿੱਚ ਸੀਗਾ, ਭਾਮੀਆਂ ਕਲਾਂ ਦੇ ਖੁਰਦ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਮਾਰ ਪੈ ਗਈ। ਉੱਥੇ ਅਸੀਂ ਬਾਰਾਂ ਤੇਰਾਂ ਸੌ ਵੋਟ ਪਿੱਛੇ ਆ ਗਏ। ਮੁੰਡੀਆਂ ਦੇ ਵਿੱਚ ਸਾਨੂੰ ਬਹੁਤ ਵੱਡੀ ਮਾਰ ਪੈ ਗਈ, ਉੱਥੇ ਅਸੀਂ ਪਿੱਛੇ ਆ ਗਏ। ਇਹ ਦੋ ਤਿੰਨ ਪਿੰਡ ਨੇ ਜਿਹੜੇ ਸਾਨੂੰ ਜ਼ਿਆਦਾ ਲਾਸ ਕਰ ਗਏ, ਨਹੀਂ ਤਾਂ ਵਰਨਾ ਝਾਬਿਆਲ ਸੀਗਾ ਸਾਡਾ, ਉੱਥੇ ਬੂਥ ਵੀ ਨਹੀਂ ਲਾਇਆ। ਜਿਹੜੇ ਸਾਡੇ ਬੰਦੇ ਸੀਗੇ, ਉਹ ਥੋੜ੍ਹਾ ਜਿਹਾ ਪਤਾ ਨਹੀਂ ਕਿਹੜੀ ਕਾਰਨਾਂ ਕਰਕੇ ਉਹ ਉਹਨਾਂ ਮਨਾਇਆ ਵੀ ਬਹੁਤ, ਮੈਂ ਜਾ ਕੇ ਬਹੁਤ ਅਸੀਂ ਕਿਹਾ ਜਾ ਕੇ। ਹੁਣ ਭਾਵੀਆਂ ਵੀ ਮੈਂ ਦੋ ਤਿੰਨ ਵਾਰੀ ਉਹਨਾਂ ਦੇ ਜਿਹੜੇ ਸਾਡੇ ਕਾਂਗਰਸੀ ਉਹਨਾਂ ਘਰੇ ਗਿਆ, ਜਾ ਕੇ ਜਾ ਕੇ ਕਿਹਾ ਵੀ ਤੁਸੀਂ ਬੂਥ ਲਾਓ ਜਾਂ ਸਾਡੀ ਸਪੋਰਟ ਕਰੋ, ਸਾਡੀ ਮਦਦ ਕਰੋ। ਮੈਂ ਇਹ ਇਹ ਤੋਂ ਇਲਾਵਾ ਹੀ ਮੈਂ ਜਿਹੜਾ ਉੱਥੇ ਭਾਵੀਆਂ ਦਾ, ਚਾਹੇ ਉਹ ਦੂਜੇ ਪਾਸੇ ਸੀਗਾ ਇਲੈਕਸ਼ਨ ਉਹਦਾ, ਸੋਨੂ ਦੇ ਕੰਸਟੀਚੁਐਂਸੀ ਸੀਗੇ, ਮੈਂ ਉਹ ਦੇਵ ਜਿਹੜਾ ਯਾਦਵ ਸੀ ਉਹਦੀ ਮਦਦ ਕੀਤੀ। ਉੱਥੇ ਇੱਕ ਲੇਡੀਜ਼ ਸਾਡੀ ਕਾਂਗਰਸ ਦੀ ਸੀਗੀ, ਉਹ ਥੋੜ੍ਹੀ ਨਾਰਾਜ਼ ਹੋ ਗਈ, ਉਹਨੂੰ ਮਨਾਉਣ ਦੀ ਖਾਤਰ ਵੀ ਗਿਆ। ਜੇ ਮੈਨੂੰ ਲੱਖੋ ਵਾਲਿਆਂ ਨੇ ਕਿਹਾ ਵੀ ਸਾਡੇ ਆ ਕੇ ਪ੍ਰਚਾਰ ਕਰਕੇ ਜਾ, ਉੱਥੇ ਵੀ ਮੈਂ ਗਿਆ। ਮੈਨੂੰ ਜਿਹਨੇ ਬੁਲਾਇਆ ਮੈਂ ਉੱਥੇ ਹੀ ਗਿਆ, ਪਰ ਮੈਂ ਕੇਵਲ ਦਾ ਇੱਕ ਦਿਨ ਵੀ ਜ਼ਿਲ੍ਹਾ ਪ੍ਰੀਸ਼ਦ ਆਫ ਦੇ ਬਾਹਰ ਨਹੀਂ ਹੋਇਆ। ਹਰ ਹਰ ਇੱਕ ਨੂੰ ਮਿਲਣ ਗਿਆ, ਹਰ ਇੱਕ ਸੰਮਤੀ 'ਚ ਗਿਆ, ਹਰ ਇੱਕ ਨੂੰ ਡਾਕੂਮੈਂਟ ਪੂਰੇ ਪ੍ਰੋਵਾਈਡ ਕਰਾਏ ਨੇ। ਜੋ ਸਾਨੂੰ ਸੂਚੀਆਂ ਮਿਲੀਆਂ ਦਫ਼ਤਰ ਨੇ, ਉਹ ਸਾਰੀਆਂ ਪਹੁੰਚਦੀਆਂ ਰਹੀਆਂ। ਜੋ ਸਾਡੀ ਹੋਰ ਡਿਊਟੀ ਲਾਉਂਦੇ ਸੀਗੇ, ਬੰਦੇ ਨੂੰ ਕੋਈ ਘਾਟ ਵਾਧ ਹੁੰਦੀ, ਉੱਥੇ ਵੀ ਅਸੀਂ ਜਾਂਦੇ ਸੀ।
ਬਹੁਤ ਸਾਰੇ ਤੁਸੀਂ ਕਿਹਾ ਕਿ ਸਾਡੇ ਬੰਦਿਆਂ ਨੇ ਸਾਡਾ ਸਾਥ ਨਹੀਂ ਦਿੱਤਾ। ਬਹੁਤ ਸਾਰੇ ਤੁਹਾਡੇ ਜਿਹੜੇ ਸੀਨੀਅਰ ਕਾਂਗਰਸੀ ਆਪਣੇ ਆਪ ਨੂੰ ਅਖਵਾਉਂਦੇ ਆ, ਉਹ ਆਮ ਆਦਮੀ ਪਾਰਟੀ ਦੇ ਬੂਥਾਂ ਤੇ ਨਜ਼ਰ ਆਏ, ਉਹਨਾਂ ਦੇ ਵਰਕਰ ਜਿਹੜੇ ਕੈਂਡੀਡੇਟ ਆ ਪ੍ਰਚਾਰ ਕਰਦੇ ਨਜ਼ਰ ਆਏ। ਤੁਸੀਂ ਆਪਣੀ ਹਾਈ ਕਮਾਂਡ ਨੂੰ ਨਹੀਂ ਦੱਸਿਆ?
ਉਹ ਮੈਂ ਹਾਈ ਕਮਾਂਡ ਨੂੰ ਇਹ ਗੱਲ ਤੇ ਦੱਸਿਆ, ਪਰ ਉਹ ਸਾਡੇ ਨਾਲ ਧੋਖਾ ਵੀ ਉਦੋਂ ਇੱਕ ਦਿਨ ਬੰਦਾ ਟਿਕਟ ਲੈ ਲਵੇ, ਸਾਡੇ ਕੋਲੋਂ ਭਾਵੇਂ ਵਾਲੇ ਬੰਦੇ ਨੇ ਟਿਕਟ ਲੈ ਲਈ ਜਿਹੜਾ ਬਾਅਦ ਚੋਂ ਝਾੜੂ ਚੋਂ ਲੜਦਾ। ਬਾਅਦ ਜਦੋਂ ਅਸੀਂ ਜਦੋਂ ਸਾਡਾ ਲੜਾਈ ਦਾ ਟਾਈਮ ਹੈ, ਤਾਂ ਜਦੋਂ ਅਸੀਂ ਟਿਕਟ ਦੇਣੀ, ਅਸੀਂ ਕਿਹਨੂੰ ਟਿਕਟ ਦਿੰਦੇ? ਉਹ ਤਾਂ ਭੱਜ ਹੀ ਗਿਆ। ਉੱਥੇ ਫਿਰ ਅਸੀਂ ਉੱਥੇ ਹੈ ਉਹ ਜਰਨਲ ਸੀ, ਜਦੋਂ ਸਾਡੇ ਕੋਲ ਬੰਦਾ ਨਾ ਮਿਲਿਆ, ਅਸੀਂ ਤਾਜਪੁਰ ਤੋਂ ਐਸਸੀ ਭਾਈਚਾਰੇ ਚ ਲਿਆ ਕੇ ਉਹ ਵੀ ਉੱਥੇ ਭਾਈ ਖੜਾ ਕੀਤਾ।
ਹੂੰ
ਗੱਲ ਇਹ ਨਹੀਂ ਕਿ ਸਾਡਾ ਜਿੰਨਾ ਸਾਥ ਐਸਸੀ ਭਾਈਚਾਰੇ ਨੇ ਦਿੱਤਾ, ਸਾਡੀਆਂ ਥੋੜ੍ਹੀਆਂ ਗਲਤੀਆਂ ਹੋ ਗਈਆਂ। ਸਾਰੇ ਲੋਕਾਂ ਦੀ ਡਿਮਾਂਡ ਸੀ, ਮੰਗ ਸੀ ਕਿ ਤੁਸੀਂ ਇੱਕ ਵਾਰ ਚੰਨੀ ਨੂੰ ਲਿਆਓ। ਜੇ ਇੱਕ ਵਾਰ ਵੀ ਚੰਨੀ ਸਾਡਾ ਇਹ ਮੁੱਖ ਮੰਤਰੀ ਸਾਹਿਬ ਸਾਡੇ ਇੱਥੇ ਆ ਕੇ ਗੇੜਾ ਦੇ ਜਾਂਦੇ ਤਾਂ ਇਹ ਹੋਰ ਸਥਿਤੀ ਹੋਣੀ ਸੀ ਅੱਜ, ਕਿਉਂਕਿ ਲੋਕਾਂ ਦੀ ਇੱਕ ਹੀ ਡਿਮਾਂਡ ਸੀਗੀ ਵੀ ਤੁਸੀਂ ਜੀ ਇੱਕ ਵਾਰ
ਹੂੰ
ਚਰਨਜੀਤ ਚੰਨੀ ਜੀ ਨੂੰ ਜ਼ਰੂਰ ਲਿਆ ਕੇ ਇੱਕ ਰੈਲੀ ਕਰਾ ਦਿਓ ਇੱਕ। ਇਹ ਸਾਡੀਆਂ ਗਲਤੀਆਂ ਹੋ ਗਈਆਂ, ਅਸੀਂ ਪਹੁੰਚ ਤਾਂ ਕੀਤੀ ਸੀ ਪਰ ਸਾਨੂੰ ਸਮਾਂ ਨਹੀਂ ਮਿਲਿਆ ਉਹਨਾਂ ਤੋਂ। ਜੇ ਉਹ ਇੱਕ ਗੇੜਾ ਵੀ ਲਾ ਜਾਂਦੇ, ਮੈਂ ਤੈਨੂੰ ਅੱਜ ਦਬ ਦਾਅਵੇ ਨਾਲ ਕਹਿਣਾ ਕਿ ਅੱਜ ਵੀ ਸਾਨੂੰ ਲੋੜ ਆ ਉਸ ਲੀਡਰ ਦੀ, ਚਰਨਜੀਤ ਚੰਨੀ ਦੀ, ਜੇ ਅਸੀਂ ਸਰਕਾਰ ਬਣਾਉਣੀ ਚਾਹੁੰਦੇ ਹਾਂ। ਅੱਜ ਲੋਕਾਂ ਦੀ ਮੰਗ ਆ, ਜ਼ਿਮੀਂਦਾਰ ਵੀ, ਅਸੀਂ ਜ਼ਿਮੀਂਦਾਰ ਭਾਈਚਾਰੇ ਨਾਲ ਸੰਬੰਧ ਆ, ਅਸੀਂ ਵੀ ਮੰਗ ਕਰਦੇ ਹਾਂ ਵੀ ਧੜਕ ਯੋਧਾ ਉਹ ਉਹ ਜੇ ਯੋਧੇ ਨੂੰ ਅੱਗੇ ਕਰਨਾ ਚਾਹੀਦਾ।
ਪਰ ਤੁਹਾਡੀ ਪਾਰਟੀ ਤੇ ਤੁਹਾਡੇ ਤੇ ਦੋਸ਼ ਲੱਗਦਾ ਰਿਹਾ ਕਿ ਤੁਹਾਡੇ ਜਿਹੜੇ ਲੀਡਰ ਸੀ ਪਿੰਡ ਪੱਧਰ ਦੇ, ਉਹਨਾਂ ਨੇ ਆਪਣਾ ਕੈਂਡੀਡੇਟ ਵੀ ਆਮ ਆਦਮੀ ਪਾਰਟੀ ਨੂੰ ਗਿਫਟ ਕਰਤਾ ਤੇ ਉਹਨਾਂ ਦੇ ਬੂਥ ਵੀ ਲਾ ਲਏ ਤੇ ਉਹਨਾਂ ਦਾ ਪ੍ਰਚਾਰ ਵੀ ਕਰਤਾ।
ਗੱਲ ਇਹ ਆ ਵੀ ਮਰੀਆਂ ਜ਼ਮੀਰ ਵਾਲੇ ਬੰਦੇ ਹੁੰਦੇ ਆ, ਜਿਹਦੀ ਜ਼ਮੀਰ ਖਤਮ ਹੋ ਗਈ। ਉਹ ਤੁਹਾਨੂੰ ਮੈਂ ਭਾਮੀਆਂ ਦੇ ਵਿੱਚ ਦੇਖਿਆ ਬੈਠਾ ਬੰਦਾ, ਅਸੀਂ ਸਾਡਾ ਐਸਸੀ ਭਾਈਚਾਰੇ ਤੋਂ ਚੇਅਰਮੈਨ ਲਾਇਆ ਹੈ ਸਾਹਨੇਵਾਲ ਤੋਂ, ਉਹ ਸਾਡਾ ਉਹਦੇ ਵਿੱਚ ਬੈਠਾ, ਝਾੜੂ ਵਾਲਿਆਂ ਦੇ ਵਿੱਚ ਬੈਠਾ ਵਾ, ਬੈਠ ਕੇ ਉਹ ਮੰਤਰੀ ਨਾਲ ਫੋਟੋਆਂ ਪਾ ਰਿਹਾ ਵਾ ਉੱਥੇ। ਪਰ ਅਸੀਂ ਕਰ ਬੰਦਾ ਕਰ ਕੀ ਸਕਦਾ?
ਫਿਰ ਤੁਹਾਡੀ ਪਾਰਟੀ ਤੇ ਤਾਂ ਹੀ ਤਾਂ ਦੋਸ਼ ਲੱਗ ਜਾਂਦੇ ਨੇ ਵੀ ਅਨੁਸ਼ਾਸਨ ਹੈ ਨਹੀਂਗਾ, ਥੱਲੇ ਤੋਂ ਲੈ ਕੇ ਉੱਪਰ ਤੱਕ ਅਨੁਚੇਤ ਦੀ।
ਅਨੁਸ਼ਾਸਨ ਖੜੇ ਪੈਰ ਅਨੁਸ਼ਾਸਨ ਕੀ ਕਰਾਂਗੇ ਹੁਣ? ਉਹ ਤੇ ਬੈਠ ਕੇ ਮਥਨ ਕਰ ਰਹੇ ਆ। ਉਹ ਤੇ ਜਿਹੜੇ ਬੰਦਿਆਂ ਤੇ ਜਿਨ੍ਹਾਂ ਸਾਥ ਨਹੀਂ ਦਿੱਤਾ, ਜਿੱਥੇ ਸਾਡਾ ਬੂਥ ਨਹੀਂ ਲੱਗੇ, ਕੀ ਕਾਰਨ ਆ, ਕਾਹਤੇ ਨਹੀਂ ਲੱਗੇ? ਅਸੀਂ ਗਿਆਰਾਂ ਗਿਆਰਾਂ ਮੈਂਬਰੀ ਕਮੇਟੀਆਂ ਬਣਾਈਆਂ ਹੋਈਆਂ ਨੇ, ਇੱਕ ਇੱਕ ਮੈਂਬਰੀ ਕਮੇਟੀਆਂ ਬਣਾਈਆਂ ਨੇ, ਉਹਨਾਂ ਸਾਡੇ ਬੂਥ ਕਿਉਂ ਨਹੀਂ ਲਾਏ, ਉੱਥੇ ਕੀ ਗੱਲ ਆ? ਇਹ ਸਾਰਾ ਕੁਝ ਚੱਲੂਗਾ ਜੇ ਉਹ ਬੈਠ ਕੇ ਉਸ ਤੇ ਡਿਸਕਸ ਕਰਾਂਗੇ ਪਾਰਟੀ ਨਾਲ ਬਹਿ ਕੇ ਵੀ ਇਹਨਾਂ ਦਾ ਕੀ ਹੱਲ ਸਾਨੂੰ ਉੱਥੇ ਕਰਨਾ ਚਾਹੀਦਾ। ਗਾਹਾਂ ਵਿਧਾਨ ਸਭਾ ਆ ਰਹੀ ਹੈ।
ਤੁਸੀਂ ਬਲਾਕ ਪ੍ਰਧਾਨ ਹੋ, ਤੁਸੀਂ ਆਪਣੀ ਹਾਈ ਕਮਾਂਡ ਨੂੰ ਇਹਨਾਂ ਲੋਕਾਂ ਦੇ ਬਾਰੇ ਦੱਸੋਗੇ ਜਿਨ੍ਹਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ?
ਹਾਂ, ਜ਼ਰੂਰ ਪੂਰਾ ਲਿਖਤੀ ਰੂਪ ਦਿਆਂਗੇ ਵੀ ਇੱਥੇ ਤੋਂ ਸਾਨੂੰ ਆਹ ਪ੍ਰੋਬਲਮ ਆਈਆਂ ਨੇ, ਉਹਦਾ ਅਸੀਂ ਕੋਈ ਜ਼ਰੂਰ ਅਸੀਂ ਐਕਸ਼ਨ ਲਵਾਂਗੇ। ਅਸੀਂ ਸਾਡੇ ਇਹ ਨਹੀਂ ਕਿ ਕੱਲ੍ਹ ਨੂੰ ਜਦੋਂ ਅਸੀਂ ਕੱਲ੍ਹ ਨੂੰ ਵਿਧਾਨ ਸਭਾ ਦੀ ਖਾਤਰ ਲੜਦੇ ਹੋਈਏ, ਸਭ ਤੋਂ ਵੱਡੀ ਸਾਡੀ ਸਾਡੀ ਚੋਣ ਆ ਰਹੀ ਆ ਨੈਕਸਟ ਈਅਰ, ਅਸੀਂ ਉਹਦੇ ਵਿੱਚ ਵੀ ਇਹ ਧੋਖੇ ਖਾਈਏ। ਨਹੀਂ, ਹੁਣ ਅਸੀਂ ਇੱਕ ਪਾਸਾ ਕਰਕੇ ਚੱਲਾਂਗੇ।
ਪਰ ਕਾਂਗਰਸ ਤੇ ਇਹ ਵੀ ਦੋਸ਼ ਲੱਗ ਜਾਂਦੇ ਆ, ਉਹ ਕਹਿੰਦੇ ਕਿ ਜਿਹੜੇ ਮਾੜੇ ਸਮੇਂ 'ਚ ਖੜਦੇ ਆ, ਜਦੋਂ ਚੰਗਾ ਸਮਾਂ ਜਾਂਦਾ ਉਹ ਪਿੱਛੇ ਕਰ ਦਿੱਤੇ ਜਾਂਦੇ, ਜਿਹੜੇ ਸਮੇਂ ਤੇ ਟਪੂਸੀਆਂ ਮਾਰ ਕੇ ਉਹ ਦੁਬਾਰਾ ਆ ਜਾਂਦੇ ਆ।
ਨਹੀਂ, ਹੁਣ ਹੁਣ ਜੇ ਸਰਕਾਰ ਆਊਗੀ, ਜਿਹੜੇ ਲੜੇ ਆ ਇਹੀ ਲੜਨਗੇ, ਚਾਹੇ ਉਹ ਜਿਹੜੇ ਜਿਹੜੇ ਬੰਦੇ ਅੱਜ ਸਾਡੇ ਨਾਲ ਹਿੱਕ ਤਾਣ ਕੇ ਪਾਰਟੀ ਨਾਲ ਖੜਦੇ ਆ, ਉਹੀ ਅੱਗੇ ਵਾਸਤੇ ਲੜਨਗੇ।
ਹੂੰ
ਜਿਹੜੇ ਪੁਰਾਣੇ, ਜਿਹੜੇ ਅਸੀਂ ਜਿਹੜੇ ਥੰਮ ਨਹੀਂ ਲੜੇ, ਉਹ ਕੱਲ੍ਹ ਨੂੰ ਵੀ ਇਹਨਾਂ ਦਾ ਕੋਈ ਹੱਕ ਨਹੀਂ ਟਿਕਟ। ਕਿਸੇ ਨੂੰ ਕੋਈ ਨਿੱਜੀ ਪ੍ਰੋਬਲਮ ਆ, ਮੈਨੂੰ ਨਿੱਜੀ ਪ੍ਰੋਬਲਮ ਸੀ, ਮੈਨੂੰ ਆਪਦੀ ਨਿੱਜੀ ਪ੍ਰੋਬਲਮ ਇਹ ਆ ਕਿ ਮੇਰੇ ਤੇ ਬਹੁਤ ਵੱਡਾ ਮਹਾਰਾਜ ਦੀ ਹੈ ਜੀ ਮੇਰੇ ਤੇ ਹੋ ਗਈ ਆ ਕਿ ਮੇਰਾ ਬੇਟਾ ਚਲੇਗਾ, ਬਾਈ ਸਾਲ ਦਾ ਸੀ, ਮੇਰੇ ਆਪ ਦੇ ਚੌਦਾਂ ਤਰੀਕ ਨੂੰ ਸਟੰਟ ਪੈ ਗਿਆ। ਮੈਨੂੰ ਜੇ ਮੈਂ ਇਲੈਕਸ਼ਨ ਆ, ਮੈਨੂੰ ਫਿਰ ਸੋਚਦਾ ਨਹੀਂ ਕਿਉਂਕਿ ਮੇਰਾ ਪਰਿਵਾਰ ਅਪਸੈਟ ਚੱਲਦਾ, ਮੈਂ ਲੜ ਨਹੀਂ ਸਕਦਾ। ਇਲੈਕਸ਼ਨ ਲੜਨ ਦਾ ਮੇਰਾ ਬਣਦਾ ਨਹੀਂ ਸੀ ਤੁਕ, ਕਿਉਂਕਿ ਮੈਂ ਬਣੇ ਮੇਰਾ ਪਰਿਵਾਰ ਹੀ ਨਹੀਂ ਸੈੱਟ ਸੀਗਾ, ਮੈਂ ਇਲੈਕਸ਼ਨ ਕੀ ਲੜਨੀ ਸੀ। ਉਹ ਬੰਦੇ ਨੇ ਕਈ ਕਹਿੰਦੇ ਆ ਜੀ ਇਹ ਆਪ ਕਿਉਂ ਨਹੀਂ ਇਲੈਕਸ਼ਨ ਲੜਿਆ? ਦੇਖੋ, ਪਰਿਵਾਰ ਦੇ ਵਿੱਚ ਜਦੋਂ ਇਹੋ ਜਿਹੀ ਕੋਈ ਮੈਂ ਤਾਂ ਮਹਾਰਾਜ ਅੱਗੇ ਬੇਨਤੀ ਕਰਦਾ, ਮਿੱਤਰ ਦੁਸ਼ਮਣ ਤੇ ਇਹੋ ਜਿਹੀ ਗੱਲ ਨਾ ਆਵੇ। ਹੋਰ ਆਪਾਂ ਕੀ ਕਹਿ ਸਕਦੇ?
ਚਲੋ, ਇਹ ਸਾਡੇ ਨਾਲ ਬਲਾਕ ਕਾਂਗਰਸ ਦੇ ਪ੍ਰਧਾਨ ਬਲਵੀਰ ਸਿੰਘ ਬੁੱਢੇਵਾਲ ਸੀਗੇ, ਜਿਹੜੇ ਕਹਿੰਦੇ ਆ ਕਿ ਭਾਵੇਂ ਕਾਂਗਰਸ ਪਾਰਟੀ ਹੈ ਚੋਣ ਤੋਂ ਥੋੜਾ ਜਿਹਾ ਅ, ਪਿੱਛੇ ਰਹਿ ਗਈ, ਪਰ ਲੜਾਈ ਹੈ ਜਿਹੜੀ ਡਟ ਕੇ ਲੜੀ ਸੀ। ਦੂਜੇ ਪਾਸੇ ਕੁਝ ਆਪਣੇ ਸੀ ਜਿਹੜੇ ਦਗਾ ਦੇ ਗਏ ਤੇ ਵਿਰੋਧੀ ਪਾਰਟੀਆਂ ਦਾ ਸਾਥ ਦੇ ਗਏ। ਉਹਨਾਂ ਬਾਰੇ ਵੀ ਇਹ ਹਾਈ ਕਮਾਂਡ ਨੂੰ ਲਿਖਣਗੇ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।